ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸੋ ਆਪਣੇ ਨਾਲ ਆਪਣਾ ਪੁੱਤਰ, ਛੋਟਾ ਬੱਚਾ, ਜਿਹੜਾ ਸੋਸ਼ਲ ਮੀਡੀਆ ਤੇ ਬੜਾ ਪ੍ਰਸਿੱਧ ਹੈ, ਚਿੜੀ। ਅਕਸਰ ਤੁਸੀਂ ਦੇਖਦੇ ਹੋ, ਗੋਲੇ ਪਹਾੜਪੁਰ ਦਾ ਇਹ ਸ਼ਾਗਿਰਦ ਹੈ ਚਿੜੀ। ਚਿੜੀ ਪੁੱਤ, ਕੀ ਹਾਲ ਹੈ?
ਠੀਕ ਹੈ ਵੀਰੇ।
ਅੱਜ ਪਿੰਡ ਟੂਰਨਾਮੈਂਟ ਹੋ ਰਿਹਾ ਹੈ, ਥੋੜੀ ਜਿਹੀ ਕਮੈਂਟਰੀ ਕਰਕੇ ਤਾਂ ਸੁਣਾ ਦੇ।
ਹਾਂਜੀ।
ਸੁਣਾ ਪੁੱਤ, ਉੱਚੀ ਉੱਚੀ ਸੁਣਾ। ਦੰਦ ਆ ਗਏ ਚਿੜੀ ਦੇ ਓਏ। ਹਾਂ, ਚਿੜੀ ਕਿੰਨੇ ਸਾਲ ਦਾ ਗਿਆ?
9 ਸਾਲ ਦਾ।
9 ਸਾਲ ਦਾ, ਅੱਛਾ। ਤੇ ਜਿਹੜੀ ਕਮੈਂਟਰੀ ਕਰਦੇ ਥੋੜੀ ਜਿਹੀ, ਕਹਿੰਦੇ ਫਿੱਡੂ ਆਇਆ ਹੋਇਆ, ਐਂ ਤਾਂ ਕਹਿੰਦੇ।
ਫਿੱਡੂ ਆਇਆ ਹੋਇਆ।
ਉੱਚੀ ਬੋਲ ਮਾੜਾ ਜਿਹਾ ਜਿਵੇਂ।
ਫਿੱਡੂ ਆਇਆ ਹੋਇਆ ਹੈ।
ਕਿਹੜੇ ਪਿੰਡ ਦਾ?
ਘੱਗੇ ਦਾ।
ਘੱਗੇ ਦਾ।
ਘੱਗੇ ਦਾ।
ਆਇਆ ਕਮੈਂਟਰੀ ਕਰਦਾ ਹੈ ਵੀਰੇ। ਇਹ ਬੱਚਿਆਂ ਨੂੰ ਜ਼ਰੂਰ ਸਪੋਰਟ ਕਰੋ। ਪੁੱਤ, ਕਿਸੇ ਚੀਜ਼ ਦੀ ਲੋੜ ਤਾਂ ਨਹੀਂ ਹੈਗੀ? ਸਪੋਰਟ ਕਰਦਾ ਸਾਰਾ ਪਿੰਡ? ਗੋਲਾ ਬਾਈ ਕਿੰਨਾ ਕੁ ਪਿਆਰ ਕਰਦਾ?
ਬਹੁਤ।
ਬਹੁਤ ਕਰਦਾ ਹੈ। ਕਬੱਡੀ ਖੇਡਣੀ ਸਿਖਾਉਂਦਾ, ਚੀਜ਼ੀ ਵੀ ਖਵਾਉਂਦਾ। ਕੀ ਖਾਂਦਾ ਨਾ ਚੀਜ਼ੀ?
ਦੁੱਧ ਲੈਂਦੇ ਨੇ।
ਦੁੱਧ ਲੇਜ ਕੁਰਕੁਰੇ ਬਰਗਰ ਤਾਂ ਨਹੀਂ ਖਾਂਦਾ? ਖਾਇਆ ਨਾ ਕਰ ਪੁੱਤ, ਠੀਕ ਆ। ਸੋ ਇਹ ਹੈ ਜੀ ਚਿੜੀ ਆਪਣਾ। ਚਿੜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਕਹਦੇ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਧੰਨਵਾਦ।